ਜਿੱਦਾਂ ਉਹਨੇ ਕਹਿਤਾ ਨਾ, ਦਾਮ ਦਾਮ ਦੰਡ ਜੋ ਕੁਝ ਲੱਗੇਗਾ ਲਾਇਆ। ਮੁੱਖ ਮੰਤਰੀ ਸਾਹਿਬ ਜੀ, ਤੁਹਾਡੀ ਹਾਜ਼ਰੀ ਦੇ ਵਿੱਚ ਜਦੋਂ ਇੰਨੀ ਗੱਲ ਕਹਿ ਗਿਆ ਨਾ ਬੰਦਾ ਕੋਈ, ਤੇ ਤੁਹਾਡੇ ਵਾਸਤੇ ਸਭ ਤੋਂ ਵੱਡੀ ਸ਼ਰਮ ਦੀ ਗੱਲ ਹੈ। ਤੁਹਾਡੇ ਸਾਹਮਣੇ ਬੈਠਾ ਬੰਦਾ ਬਾਹਰੋਂ ਆ ਕੇ ਤੁਹਾਡੇ ਸਾਹਮਣੇ ਗੁੰਡਾਗਰਦੀ ਵਾਲਾ ਸਾਨੂੰ ਧਮਕੀ ਦੇ ਜਾਵੇ, ਮੈਂ ਜੀ ਹਰ ਤਰੀਕਾ ਵਰਤਾਂਗੀ। ਤੁਸੀਂ ਕੌਣ ਨੇ ਯਾਰ ਤਰੀਕਾ ਵਰਤਣ ਵਾਲੇ? ਇਹਦਾ ਮਤਲਬ ਇਹ ਹੋ ਗਿਆ ਕਿ ਪੰਜਾਬ ਨੂੰ ਮੈਂ ਖਤਮ ਕਰ ਦੇਣਾ।
ਜਦੋਂ ਇਹ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਸੀਗਾ, ਉਦੋਂ ਭਗਵੰਤ ਮਾਨ ਸਾਹਿਬ ਕਿਉਂ ਚੁੱਪ ਸੀਗੇ ਜੀ? ਇਹ ਤੁਹਾਡਾ ਨਜ਼ਰੀਆ ਕੀ ਕਹਿੰਦਾ, ਉਹ ਬੋਲੇ ਕਿਉਂ ਨਹੀਂ ਉੱਥੇ?
ਉਹਨੇ ਕਿਹਾ ਵੀ ਜੇ ਬੋਲਿਆ ਤਾਂ ਹੁੰਦਾ ਤਾਂ ਤੈਨੂੰ ਮੁੱਖ ਮੰਤਰੀ ਲਾ ਦਾਂਗੇ, ਇਹੋ ਗੱਲ ਹੋ ਸਕਦੀ। ਤੇ ਜੇ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਹੋਵੇ, ਉੱਥੇ ਕਿਸੇ ਨੂੰ 1 ਮਿੰਟ, ਕਿਸੇ ਨੂੰ 2 ਮਿੰਟ, ਉਹਨਾਂ ਨੂੰ ਤੁਸੀਂ ਬੋਲਣ ਨਹੀਂ ਦਿੰਦੇ। ਤੇ ਜੇ ਆਹ ਗੱਲ ਬੋਲੀ ਅੱਜ ਮੁੱਖ ਮੰਤਰੀ, ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਅੱਜ ਤੇਰੇ ਕੋਲ ਇਹਨਾਂ ਗੱਲਾਂ ਦਾ ਕੋਈ ਜਵਾਬ ਨਹੀਂ। ਇਹਨਾਂ ਦੇ ਦਿਮਾਗ 'ਚ ਇਹ ਗੱਲ ਹੋਏਗੀ ਕਿ ਅਸੀਂ ਧੱਕਾ ਕਰਕੇ, ਅਸੀਂ ਲੜਾਈ ਕਰਕੇ, ਅਸੀਂ ਝਗੜਾ ਕਰਕੇ, ਅਸੀਂ ਚਿੱਟਾ ਵੇਚ ਕੇ, ਅਸੀਂ ਸਾਰਾ ਕੁਝ ਕਰਕੇ ਵੀ ਪੰਜਾਬ ਦੇ ਵਿੱਚ ਅਸੀਂ ਸਰਕਾਰ ਬਣਾ ਲਾਂਗੇ। ਪੰਜਾਬ ਸਾਡੇ ਨੂੰ ਡਰਾਉਣ ਦੀ ਧਮਕੀ ਦਿੱਤੀ ਗਈ ਹੈ ਵੀ ਪੰਜਾਬ ਵਾਸੀਓ ਡਰ ਜਾਓ, ਤੁਸੀਂ ਇਹਨਾਂ ਦੇ ਵਿਰੋਧ ਨਾ ਕੋਈ ਬੋਲਿਓ, ਨਹੀਂ ਤੇ ਅਸੀਂ ਇਹ ਤੁਹਾਨੂੰ ਆਹ ਕੰਮ ਕਰਾਂਗੇ।
ਤਾੜੀਆਂ ਮਾਰਨ ਵਾਲਿਆਂ ਦੇ ਜ਼ਮੀਰ ਮਰੀ ਹੈ ਜੀ।
ਉਹਨਾਂ ਦੀ ਜ਼ਮੀਰ ਮਰੀ ਕਰਕੇ ਉਹਨਾਂ ਨੇ ਤਾੜੀਆਂ ਮਾਰੀਆਂ, ਉਹਨਾਂ ਨੂੰ ਪਹਿਲਾਂ ਹੀ ਡਰਾ ਧਮਕਾ ਕੇ ਗੱਲ ਕਰਕੇ ਅੰਦਰ ਵਾੜਿਆ ਸੀ। ਪਰ ਸਾਡਾ ਕਮਾਂਡਰ ਮਾੜਾ, ਮੈਂ ਤੇ ਕਹਾਂਗਾ, ਜਿਹਨੇ ਆਪਣੇ ਪੰਜਾਬ ਦੀ ਸਾਰੀ ਬਣੀ ਬਣਾਈ ਸਰਕਾਰ ਦੀ ਵਾਗਡੋਰ ਇਹਨਾਂ ਦੇ ਹੱਥ 'ਚ ਦਿੱਤੀ। ਤੇ ਜੇ ਇਹਨੇ ਬਣ ਕੇ ਮੁੱਖ ਮੰਤਰੀ ਜਾਂ ਵਾਗਡੋਰ ਉਹਨਾਂ ਨੂੰ ਦੇਣੀ, ਫਿਰ ਉਹਨੂੰ ਹੀ ਮੁੱਖ ਮੰਤਰੀ ਦੀ ਕੁਰਸੀ ਦੇ ਦੇਣ।
ਅਮਨ ਅਰੋੜਾ ਸਾਹਿਬ ਬਿਆਨ ਦਿੰਦੇ ਨੇ, ਕਹਿੰਦੇ 2027 'ਚ ਤਾਂ ਅਸੀਂ ਇਕੱਲੇ ਮਾਲਵੇ ਤੋਂ ਸਰਕਾਰ ਬਣਾ ਲੈਣੀ ਹੈ ਜੀ। ਉਹ ਕਹਿੰਦੇ ਸਾਡਾ ਇੰਨਾ ਵਧੀਆ ਅਸੀਂ ਕੰਮ ਕੀਤਾ, ਮਾਲਵੇ ਤੋਂ ਸਾਡੀ ਸਰਕਾਰ ਬਣ ਰਹੀ ਹੈ ਜੀ।
ਮੈਂ ਅਰੋੜੇ ਨੂੰ ਪੁੱਛਦਾ ਇਹ ਗੱਲ, ਤੂੰ ਮਾਲਵੇ ਦੀ ਗੱਲ ਕਰਦਾ, ਮੈਂ ਕਹਿੰਦਾ ਤੂੰ ਸਾਰੇ ਪੰਜਾਬ ਲੈ ਲੈ, ਸਾਰੇ ਪੰਜਾਬ ਦੇ ਵਿੱਚ ਤੂੰ ਸਰਕਾਰ ਬਣਾ ਕੇ ਦੇ, ਸਵਾਦ ਤੇ ਤਾਂ ਹੈ। ਮਾਲਵਾ ਤੇ ਬੜੀ ਦੂਰ ਦੀ ਗੱਲ ਆ, ਦੁਆਬਾ ਮਾਝਾ ਵੀ ਨਾਲ ਲਾ ਲਓ, ਜੇ ਸਰਕਾਰ ਬਣ ਜਾਓ ਮੈਂ ਪੰਜਾਬ ਛੱਡ ਕੇ ਚਲੇ ਜਾਊਂਗਾ, ਚਾਹੇ ਬਾਹਰ ਕਿਸੇ ਵੀ ਸਟੇਟ ਜਾ ਕੇ ਬਹਿ ਜਾਊਂ, ਦੁਬਾਰਾ ਮੈਂ ਕਿਤੇ ਮੂੰਹ ਨਹੀਂ ਦਿਖਾਊਂਗਾ ਕਿਸੇ ਨੂੰ, ਪਰ ਜੇ ਸਰਕਾਰ ਤੁਸੀਂ ਬਣਾ ਜਾਓ। ਯਾਰ ਇਹ ਇਹੋ ਜਿਹੀਆਂ ਧਮਕੀਆਂ ਦੇਣ ਪੰਜਾਬ ਨੂੰ, ਯਾਰ ਮਰ ਜਾਣਾ ਚਾਹੀਦਾ ਸਾਨੂੰ ਡੁੱਬ ਕੇ ਪੰਜਾਬ ਵਾਲਿਆਂ ਨੂੰ। ਯਾਰ ਇਹਦਾ ਕੋਈ ਜਵਾਬ ਵਿਰੋਧ ਨਹੀਂ, ਡਟ ਕੇ ਵਿਰੋਧ ਕਰਾਂਗੇ। ਇਹ ਸਮਝ ਲਓ ਵੀ ਕੱਲ੍ਹ ਤੋਂ ਵਿਰੋਧ ਸ਼ੁਰੂ ਹੋਏਗਾ। ਹਰ ਚੌਂਕ 'ਚ, ਹਰ ਮੋੜ 'ਚ, ਹਰ ਗਲੀ 'ਚ, ਮੁਹੱਲੇ 'ਚ ਇਹਨਾਂ ਦੇ ਬੋਰਡ ਲਾਏ ਜਾਣ, ਅਵਾਰਾ ਕੁੱਤਿਆਂ ਤੋਂ ਤੇ ਇਹਨਾਂ ਤੋਂ ਬਚੋ।
ਸਵਾਗਤ ਹੈ ਜੀ ਤੁਹਾਡਾ lok awaz tv ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਆਮ ਆਦਮੀ ਪਾਰਟੀ ਵੱਲੋਂ ਦਿੱਲੀ ਤੋਂ ਹਾਰੇ ਹੋਏ ਮਨੀਸ਼ ਸਿਸੋਦੀਆ ਪੰਜਾਬ ਆ ਕੇ ਇਹ ਬਿਆਨ ਦਿੰਦੇ ਨੇ ਵੀ ਭਾਈ ਅਸੀਂ 2027 ਦੇ ਵਿੱਚ ਹਰ ਹਾਲਤ ਦੇ ਵਿੱਚ ਸਰਕਾਰ ਬਣਾਵਾਂਗੇ। ਖਾਸ ਤੌਰ ਤੇ ਉਹਨਾਂ ਵੱਲੋਂ ਇਹ ਜ਼ਿਕਰ ਕੀਤਾ ਗਿਆ ਹੈ ਕਿ ਅਸੀਂ ਸਾਮ ਦਾਮ ਦੰਡ ਭੇਦ, ਸੱਚ ਝੂਠ, ਸਵਾਲ ਜਵਾਬ ਅਤੇ ਲੜਾਈ ਝਗੜਾ, ਸਾਨੂੰ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ, ਪਰ ਅਸੀਂ 2027 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਵਾਂਗੇ। ਪਰ ਇਹ ਬਿਆਨ ਉਸ ਵੇਲੇ ਸਵਾਲਾਂ ਦੇ ਘੇਰੇ ਦੇ ਵਿੱਚ ਆਉਂਦਾ ਹੈ ਵੀ ਭਾਈ ਇੱਕ ਪਾਸੇ ਤਾਂ ਇਹ ਆਪਣੇ ਆਪ ਨੂੰ ਆਮ ਆਦਮੀ ਦੱਸਦੇ ਨੇ ਵੀ ਆਮ ਆਦਮੀ ਆ ਅਸੀਂ, ਪਰ ਦੂਸਰੇ ਪਾਸੇ ਅਜਿਹੇ ਬਿਆਨ ਦੇਣੇ ਇਹ ਕੀ ਸੁਨੇਹਾ ਦੇ ਰਹੇ ਨੇ? ਇਹਦੇ ਬਾਰੇ ਗੱਲਬਾਤ ਕਰਨ ਵਾਸਤੇ ਸਾਡੇ ਨਾਲ ਭੁਪਿੰਦਰ ਸਿੰਘ ਹੋਰੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭੁਪਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਮੇਰੇ ਸਰੋਤੇ ਸੁਣਦੇ ਨੇ, ਜਿੰਨੇ ਵੀ ਮੇਰੇ ਵੀਰ ਭੈਣ ਭਾਈ ਸੁਣਦੇ ਨੇ। ਗੱਲ ਬੜੀ ਕਸੂਤੀ ਫਸ ਗਈ ਹੁਣ।
ਅੱਛਾ, ਇੱਥੇ ਇਹ ਦੱਸ ਦਿਓ ਕਿ ਦਿੱਲੀ ਤੋਂ ਹਾਰੇ ਹੋਏ ਪੰਜਾਬ ਆਉਂਦੇ ਨੇ ਮਨੀਸ਼ ਸਿਸੋਦੀਆ, ਉਹ ਕਹਿੰਦੇ 2027 'ਚ ਅਸੀਂ ਹਰ ਹਾਲਤ 'ਚ ਸਰਕਾਰ ਬਣਾਵਾਂਗੇ, ਭਾਵੇਂ ਸਾਨੂੰ ਲੜਾਈ ਝਗੜਾ ਕਰਨਾ ਪਵੇ।
ਮੈਂ ਉਹੀ ਦੱਸਾਂ, ਦਿੱਲੀ ਦੇ ਵਿੱਚ ਮੌਕੇ ਦੀ ਇਹਨਾਂ ਦੀ ਸਰਕਾਰ ਸੀ ਉਦੋਂ, ਜਦੋਂ ਇਹ ਹਾਰ ਕੇ ਆਏ ਨੇ ਉੱਥੋਂ, ਤੇ ਸਰਕਾਰ ਇਹਦਾ ਮਤਲਬ ਜੇ ਕੋਈ ਇਹਨਾਂ ਦੀ ਕੋਈ ਗੱਲਬਾਤ ਹੁੰਦੀ ਤੇ ਦਿੱਲੀ ਉਹਨਾਂ ਨੂੰ ਕੱਢਦੇ ਨਾ। ਮੈਂ ਤੇ ਇਹ ਗੱਲ ਕਹਾਂਗਾ, ਹਾਰਨ ਵਾਲੀ ਗੱਲ ਜਿਹੜੀ ਵੱਖਰੀ ਹੈ, ਮੈਂ ਇਹਨਾਂ ਨੂੰ ਕੱਢਦੇ ਨਾ। ਤੇ ਜੇ ਦਿੱਲੀਓਂ ਕੱਢ ਕੇ ਤੇ ਆ ਕੇ ਪੰਜਾਬ ਦੇ ਵਿੱਚ ਬਹਿ ਗਏ ਹੋ, ਤੇ ਪੰਜਾਬ ਵਾਸੀਓ ਜਾਗੋ ਥੋੜ੍ਹਾ ਜਿਹਾ। ਤੇ ਮੁੱਖ ਮੰਤਰੀ ਸਾਹਿਬ ਜੀ, ਤੁਹਾਡੀ ਹਾਜ਼ਰੀ ਦੇ ਵਿੱਚ ਜਦੋਂ ਇੰਨੀ ਗੱਲ ਕਹਿ ਗਿਆ ਨਾ ਬੰਦਾ ਕੋਈ, ਤੇ ਤੁਹਾਡੇ ਵਾਸਤੇ ਸਭ ਤੋਂ ਵੱਡੀ ਸ਼ਰਮ ਦੀ ਗੱਲ ਹੈ। ਉਸ ਤੋਂ ਬਾਅਦ ਦੂਜੀ ਸ਼ਰਮ ਦੀ ਗੱਲ ਹੈ, ਜਿਹੜਾ ਪੰਜਾਬ ਦਾ ਪ੍ਰਧਾਨ ਅਰੋੜਾ ਸਾਹਿਬ ਉੱਥੇ ਬੈਠੇ ਜੀ, ਸਾਹਿਬ ਕਹਿੰਦੇ ਆਪਾਂ ਉਹਨੂੰ, ਹੈ ਨਾ, ਅਰੋੜਾ ਪੰਜਾਬ ਦਾ ਪ੍ਰਧਾਨ। ਉਹ ਇਹ ਬੜੇ ਸ਼ਰਮ ਦੀ ਗੱਲ ਹੈ ਕਿ ਤੁਹਾਡੇ ਸਾਹਮਣੇ ਬੈਠਾ ਬੰਦਾ ਬਾਹਰੋਂ ਆ ਕੇ ਤੁਹਾਡੇ ਸਾਹਮਣੇ ਗੁੰਡਾਗਰਦੀ ਵਾਲਾ ਸਾਨੂੰ ਧਮਕੀ ਦੇ ਜਾਵੇ, ਮੈਂ ਜੀ ਹਰ ਤਰੀਕਾ ਵਰਤਾਂਗੀ। ਤੁਸੀਂ ਕੌਣ ਨੇ ਯਾਰ ਤਰੀਕਾ ਵਰਤਣ ਵਾਲੇ? ਸਾਡਾ ਪੰਜਾਬ ਸਭ ਤੋਂ ਵੱਧ ਸ਼ਹਾਦਤਾਂ ਸਾਡੇ ਪੰਜਾਬ ਦੀਆਂ, ਪੰਜਾਬ ਨੂੰ ਸਾਡੇ ਮੁਲਕ ਨੂੰ ਯਾਦ ਕਰਾਉਣ 'ਚ ਕਹਿੰਦਾ ਮੈਂ, ਪੰਜਾਬ ਵਾਲੀ ਤਾਂ ਗੱਲ ਹੀ ਬਾਅਦ ਦੀ ਆਉਂਦੀ। ਸਾਰੀਆਂ ਸ਼ਹਾਦਤਾਂ ਸਾਡੇ ਪੰਜਾਬੀਆਂ ਦੀਆਂ, ਤੇ ਸਾਡੇ ਪੰਜਾਬ ਨੂੰ ਇੱਕ ਬੰਦਾ ਬਾਹਰੋਂ ਆ ਕੇ ਚੈਲੰਜ ਕਰੇ। ਮੈਂ ਜਿੰਨੀਆਂ ਵੀ ਮੇਰੀਆਂ ਪੋਲੀਟੀਕਲ ਪਾਰਟੀ ਭਰਾ ਸੁਣਦੇ ਹੋਣ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ, ਕਿਉਂਕਿ ਮੈਂ ਪੋਲੀਟੀਕਲ ਪਾਰਟੀ ਨਾਲ ਰਿਲੇਟਡ ਨਹੀਂ ਕਿਸੇ ਨਾਲ, ਇਹਨਾਂ ਦੇ ਖਿਲਾਫ, ਸਿਸੋਦੀਆ ਨੂੰ ਦੇ ਖਿਲਾਫ ਸਖਤ ਤੋਂ ਸਖਤ ਲਿਖਤੀ ਇਲੈਕਸ਼ਨ ਕਮਿਸ਼ਨ ਨੂੰ ਭੇਜ ਕੇ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਜ਼ਮਾਨਤ ਦੀ ਕੈਂਸਲ ਕਰਕੇ ਇਹਨੂੰ ਅੰਦਰ ਦੇਣਾ ਚਾਹੀਦਾ ਔਰ ਇਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਦਾ ਮਤਲਬ ਇਹ ਹੋ ਗਿਆ ਕਿ ਪੰਜਾਬ ਨੂੰ ਮੈਂ ਖਤਮ ਕਰ ਦੇਣਾ। ਪਹਿਲਾਂ ਪੰਜਾਬ ਸਾਡਾ ਉੱਜੜ ਗਿਆ 84 ਦੇ ਵਿੱਚ, ਦੇਖ ਲਓ ਕਿੰਨਾ ਕਿੰਨਾ ਨੁਕਸਾਨ ਪੰਜਾਬ ਦਾ ਹੋਇਆ। ਦੂਜਾ ਉੱਜੜ ਗਿਆ ਚਿੱਟੇ ਦੇ ਵਿੱਚ, ਤੀਜਾ ਉੱਜੜ ਗਿਆ ਐਨਕਾਊਂਟਰਾਂ ਦੇ ਵਿੱਚ, ਚੌਥਾ ਚਲਾ ਗਿਆ ਬਾਹਰ, ਤੇ ਪੰਜਾਬ ਦੇ ਵਿੱਚ ਰਹਿ ਕੀ ਗਿਆ ਦੱਸੋ ਮੈਨੂੰ? ਤੇ ਜੇ ਪੰਜਾਬ ਦੀ ਇੱਕ ਇਹ ਸਟੇਟ ਹੈ ਜਿੱਥੇ ਹਰ ਇੱਕ ਨੂੰ PR ਦੇਣ ਵਾਸਤੇ ਖੁੱਲ੍ਹ, ਚਾਹੇ ਕਿਸੇ ਸਟੇਟ ਦਾ ਹੋਵੇ, ਜਿੱਥੇ ਨਾਲ ਇਹ ਵੀ ਨਾਲ ਵਿੱਚ ਹੀ ਆਉਂਦਾ ਸਿਸੋਦੀਆ ਵੀ, ਜਿਹੜਾ ਕਹਿੰਦਾ ਕਿ ਪੰਜਾਬ ਦੇ ਵਿੱਚ ਹਰ ਤਰੀਕਾ ਵਰਤਾਂਗੇ। ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਨਾ, ਇਹ 'ਤੇ ਸਖਤ ਕਾਰਵਾਈ ਔਰ ਡਟ ਕੇ ਇਹਨਾਂ ਦਾ ਸਾਰਿਆਂ ਦਾ ਵਿਰੋਧ ਕੀਤਾ ਜਾਵੇ। ਹਰ ਚੌਂਕ 'ਚ, ਹਰ ਮੋੜ 'ਚ, ਹਰ ਗਲੀ 'ਚ, ਮੁਹੱਲੇ 'ਚ ਇਹਨਾਂ ਦੇ ਬੋਰਡ ਲਾਏ ਜਾਣ, ਅਵਾਰਾ ਕੁੱਤਿਆਂ ਤੋਂ ਤੇ ਇਹਨਾਂ ਤੋਂ ਬਚੋ। ਕਿਉਂਕਿ ਯਾਰ ਇਹਦਾ ਮਤਲਬ ਤੇ ਸਾਨੂੰ ਪੰਜਾਬ ਨੂੰ ਬਿਲਕੁਲ ਮਾਰਨ ਵਾਸਤੇ ਇਹਨਾਂ ਦਾ ਪੂਰਾ, ਜਿੱਦਾਂ ਉਹਨੇ ਕਹਿਤਾ ਨਾ, ਦਾਮ ਦਾਮ ਦੰਡ ਜੋ ਕੁਝ ਲੱਗੇਗਾ ਲਾਇਆ। ਸੋ ਮੇਰੇ ਪੰਜਾਬ ਵਾਸੀਓ ਜਾਗੋ, ਤੇ ਜਿੰਨੇ ਵੀ ਪੰਜਾਬ ਦੇ ਵਿੱਚ ਜਾਲੀ ਐਨਕਾਊਂਟਰ ਹੋਏ, ਉਹਨਾਂ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ, ਸਾਰੇ ਇੱਕ ਮੰਚ ਤੇ ਆ ਜਾਓ, ਇੱਥੇ ਜਲੰਧਰ ਆ ਜਾਓ, ਅਸੀਂ ਇਕੱਠੇ ਹੋ ਕੇ ਇਹ ਸਾਰਾ ਵਿਰੋਧ ਕਰਾਂਗੇ। ਔਰ ਦੂਜੀ ਗੱਲ, ਜਿਹੜਾ ਇਹਦਾ ਡਟ ਕੇ ਵਿਰੋਧ ਕਰਾਂਗੇ। ਲੜਾਈਆਂ ਹੁੰਦੀਆਂ, ਸਾਰੀਆਂ ਪਾਰਟੀਆਂ ਦੇ ਹੁੰਦੀਆਂ। ਪਹਿਲੇ ਵੇਲੇ ਦੀ ਗੱਲ ਹੈ, ਪੰਜਾਬ ਦੇ ਵਿੱਚ ਸਿੱਖ ਰਾਜ ਦੇ ਵਿੱਚ 12 ਮਿਸਲਾਂ ਹੁੰਦੀਆਂ ਸੀ ਉਦੋਂ। ਮਿਸਲਾਂ ਭਾਵੇਂ ਅਲੱਗ-ਅਲੱਗ ਚੱਲਦੀਆਂ ਸੀ, ਜਦੋਂ ਕਿਤੇ ਮੁਸੀਬਤ ਬਣਦੀ ਸੀ ਸਾਰੀਆਂ ਮਿਸਲਾਂ ਇਕੱਠੀਆਂ ਹੋ ਕੇ ਇੱਕ ਝੰਡੇ ਥੱਲੇ ਆ ਜਾਂਦੀਆਂ ਸੀ। ਉਹੀ ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਨਾ ਕਿ ਇਲੈਕਸ਼ਨ ਪੰਜਾਬ ਦੇ ਵਿੱਚ ਹੋਣ, ਮੁੱਖ ਮੰਤਰੀ ਪੰਜਾਬ ਦਾ ਬਣਿਆ ਹੋਵੇ, ਤੇ ਉਹਦੀ ਉਹੀ ਗੱਲ ਵੀ ਨੱਥ ਉਹਦੀ ਫੜੀ ਹੋਵੇ ਕੇਜਰੀਵਾਲ ਨੇ ਜਾਂ ਬਾਹਰਲੀ ਸਟੇਟਾਂ ਵਾਲੇ ਨੇ, ਤੇ ਸਾਡੇ ਪੰਜਾਬ ਨੂੰ ਕੀ ਮਿਲਣਾ? ਕੁਛ ਵੀ ਨਹੀਂ।
ਅੱਛਾ, ਜਦੋਂ ਇਹ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਸੀਗਾ, ਉਦੋਂ ਭਗਵੰਤ ਮਾਨ ਸਾਹਿਬ ਕਿਉਂ ਚੁੱਪ ਸੀਗੇ ਜੀ? ਇਹ ਤੁਹਾਡਾ ਨਜ਼ਰੀਆ ਕੀ ਕਹਿੰਦਾ, ਉਹ ਬੋਲੇ ਕਿਉਂ ਨਹੀਂ ਉੱਥੇ?
ਉਹਨੇ ਕਿਹਾ ਵੀ ਜੇ ਬੋਲਿਆ ਤਾਂ ਹੁੰਦਾ ਤਾਂ ਤੈਨੂੰ ਮੁੱਖ ਮੰਤਰੀ ਲਾ ਦਾਂਗੇ, ਇਹੋ ਗੱਲ ਹੋ ਸਕਦੀ।
ਨਾ ਹੀ ਅਮਨ ਅਰੋੜਾ ਸਾਹਿਬ ਬੋਲੇ ਜੀ।
ਉਹ ਪੰਜਾਬ ਦਾ ਪ੍ਰਧਾਨ ਹੈ, ਕਿਉਂਕਿ ਉਹ ਇਹ ਕਹਿੰਦੇ ਨੇ ਵੀ ਪੰਜਾਬ ਦੇ ਸਾਡੇ ਕੋਲ ਹੈ, ਮੁੱਖ ਮੰਤਰੀ ਸਾਡਾ ਬਣਾਇਆ। ਤੇ ਮੁੱਖ ਮੰਤਰੀ ਨੂੰ ਯਾਰ ਜੇ ਮੰਨ ਲਓ ਅੱਜ ਲਾਹ ਵੀ ਦੇਣਗੇ, ਮੁੱਖ ਮੰਤਰੀ ਦਾ ਕਿੱਡਾ ਕੁ ਵੱਡਾ ਨੁਕਸਾਨ ਹੋ ਜਾਏਗਾ? ਪਹਿਲਾਂ ਤਾਂ ਇਹ ਗੱਲ ਦੱਸਿਆ ਜਾਵੇ। ਮੁੱਖ ਮੰਤਰੀ ਉੱਦਾਂ ਤਾਂ ਕਿਸੇ ਨੂੰ ਬਾਜਵੇ ਵਰਗੇ ਨੂੰ ਬੋਲਣ ਨਹੀਂ ਦਿੰਦਾ, ਕਾਂਗਰਸ ਦੇ ਨੂੰ ਜਾਂ ਆਪਣੇ ਖਹਿਰੇ ਵਰਗੇ ਨੂੰ ਬੋਲਣ ਨਹੀਂ ਦਿੰਦਾ ਕਿਸੇ ਨੂੰ। ਤੇ ਜੇ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਚੱਲਦਾ ਹੋਵੇ, ਉੱਥੇ ਕਿਸੇ ਨੂੰ 1 ਮਿੰਟ, ਕਿਸੇ ਨੂੰ 2 ਮਿੰਟ, ਉਹਨਾਂ ਨੂੰ ਤੁਸੀਂ ਬੋਲਣ ਨਹੀਂ ਦਿੰਦੇ। ਤੇ ਜੇ ਆਹ ਗੱਲ ਬੋਲੀ ਅੱਜ ਮੁੱਖ ਮੰਤਰੀ, ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਅੱਜ ਤੇਰੇ ਕੋਲ ਇਹਨਾਂ ਗੱਲਾਂ ਦਾ ਕੋਈ ਜਵਾਬ ਨਹੀਂ? ਕਿਉਂਕਿ ਹੁਣ ਪੰਜਾਬ ਦੇ ਵਿੱਚ ਸਾਰਿਆਂ ਨੇ ਇਹੋ ਗੱਲ ਪੁੱਛਣੀ ਵੀ ਦੱਸੋ ਵੀ ਇਸ ਗੱਲ ਦਾ ਜਵਾਬ ਦਿਓ ਪਹਿਲਾਂ ਵੀ ਇਹ ਗੱਲ ਕੀ ਹੈ। ਇਹ ਚੀਜ਼ਾਂ ਸਾਰੀਆਂ ਪੰਜਾਬ ਜਵਾਬ ਮੰਗਦਾ ਹੈ। ਪੰਜਾਬ ਦੇ ਵਿੱਚ ਕੰਮ ਮੰਗਦੇ ਪੰਜਾਬ ਵਾਲੇ। ਕੰਮ ਕੀ ਹੋਇਆ ਪੰਜਾਬ 'ਚ ਮੈਨੂੰ ਦੱਸੋ, ਕਿਹੜੀ ਪੰਜਾਬ 'ਚ ਵਾਧਾ ਕੀਤਾ, ਕਿਹੜਾ ਨਵਾਂ ਕੰਮ ਹੋਇਆ? ਮੈਂ ਤੇ ਜਲੰਧਰ ਦਾ ਹੀ ਪੁੱਛਦਾ, ਚਲੋ ਮੈਂ ਬਾਕੀ ਬਾਅਦ 'ਚ ਗੱਲ ਕਰਦੇ। ਪੰਜਾਬ 'ਚ ਜਲੰਧਰ ਵਾਸੀਓ ਦੱਸੋ ਵੀ ਪੰਜਾਬ 'ਚ ਕਿਹੜਾ ਵਾਧਾ ਹੋਇਆ? ਮੈਂ ਤੁਹਾਨੂੰ ਪੰਜਾਬ ਦੀਆਂ ਜਲੰਧਰ ਦੀਆਂ ਗਲੀਆਂ ਲੈ ਜਾਂਦਾ, ਨਾਲੀਆਂ ਲੈ ਜਾਂਦਾ, ਇੱਥੋਂ ਸ਼ੁਰੂ ਕਰ ਦੇਣਾ ਆਪਾਂ, ਕਿਉਂਕਿ ਸਾਨੂੰ ਲੋਕਾਂ ਨੂੰ, ਪੰਜਾਬੀਆਂ ਨੂੰ ਸਿਰਫ ਗਲੀਆਂ ਨਾਲੀਆਂ ਤੱਕ ਇਹਨਾਂ ਨੇ ਸੀਮਿਤ ਰੱਖਿਆ। ਹੁਣ ਤੁਸੀਂ ਹੋਰ 6 ਮਹੀਨੇ ਸਾਲ ਰੁਕੋ, ਇਹਨਾਂ ਨੇ ਪੰਜਾਬ ਵਾਸੀਆਂ ਨੂੰ ਕਿਤੇ ਕੋਈ ਸੜਕ ਬਣਾਤੀ, ਕਿਤੇ ਕੋਈ ਗਲੀ ਬਣਾਤੀ, ਬਾ ਇੱਥੇ ਗੱਲ ਦਾ ਉਲਝਾ ਦੇਣਾ। ਸਾਡੇ ਪੰਜਾਬ ਦੇ ਵਿਰਸੇ ਦੇ ਵਿੱਚ, ਸਾਡੇ ਪੰਜਾਬ ਦੇ ਖੂਨ ਵਿੱਚ ਇਹ ਰਚਿਆ ਹੋਇਆ ਕਿ ਬਾਹਰਲਾ ਕੋਈ ਵੀ ਬੰਦਾ ਆਏ, ਉਹਨੂੰ ਚਾਹ ਪਾਣੀ ਪੀਤਿਆਂ ਬਗੈਰ ਨਹੀਂ ਜਾਣ ਦੇਣਾ। ਇਹ ਬਾਹਰਲੀ ਸਟੇਟ ਤੋਂ ਆ ਕੇ ਸਾਡੇ ਪੰਜਾਬ ਤੇ ਰਾਜ ਕਰਨ ਵਾਸਤੇ ਆਏ, ਪਰ ਸਾਡਾ ਕਮਾਂਡਰ ਮਾੜਾ ਮੈਂ ਤੇ ਕਹਾਂਗਾ, ਜਿਹਨੇ ਆਪਣੇ ਪੰਜਾਬ ਦੀ ਸਾਰੀ ਬਣੀ ਬਣਾਈ ਸਰਕਾਰ ਦੀ ਵਾਗਡੋਰ ਇਹਨਾਂ ਦੇ ਹੱਥ 'ਚ ਦਿੱਤੀ ਹੈ।
ਕਮਾਂਡਰ ਕੌਣ ਹੈ ਜੀ?
ਕਮਾਂਡਰ ਸਾਡਾ ਇਸ ਵੇਲੇ ਭਗਵੰਤ ਮਾਨ ਹੀ ਹੈ, ਮੁੱਖ ਮੰਤਰੀ ਪੰਜਾਬ ਦਾ ਜਿਹਨੂੰ ਕਹਾਂਗੇ ਆਪਾਂ। ਤੇ ਜੇ ਇਹਨੇ ਬਣ ਕੇ ਮੁੱਖ ਮੰਤਰੀ ਜੇ ਵਾਗਡੋਰ ਉਹਨਾਂ ਨੂੰ ਦੇਣੀ, ਫਿਰ ਉਹਨੂੰ ਹੀ ਮੁੱਖ ਮੰਤਰੀ ਦੀ ਕੁਰਸੀ ਦੇ ਦੇਵੇ। ਠੀਕ ਹੈ ਨਾ ਗੱਲ? ਆਹ ਹੁਣ ਇਲੈਕਸ਼ਨਾਂ ਹੋਈਆਂ ਹੀ, ਉੱਥੇ ਜਿਤਾ ਦਿਆ ਜਿਹੜਾ ਮੁੱਖ ਮੰਤਰੀ ਕੁਰਸੀ ਉਹਨੂੰ ਦੇ ਦੇਵੋ, ਜੇ ਕੰਮ ਹੀ ਉਹਨਾਂ ਨੇ ਕਰਨਾ। ਪਰ ਪੰਜਾਬ ਵਾਸੀ ਖੈਰ ਐਸੀ ਗੱਲ ਨਹੀਂ, ਜੀਂਦੇ ਜਾਗਦੇ ਨੇ, ਕੋਈ ਗੱਲ ਨਹੀਂ। ਜੇ ਕਈ ਵਾਰੀ ਕਈ ਗੱਲਾਂ ਹੁੰਦੀਆਂ ਕਿ ਬੰਦਾ ਧਿਆਨ ਨਹੀਂ ਦਿੰਦਾ ਉਹਨਾਂ ਨਾਲ, ਜਦੋਂ ਗੱਲ ਆਪਾਂ ਕਰਦੇ ਹਾਂ ਮੀਡੀਆ ਜਾਂ ਕਿਸੇ ਪਾਸੇ ਆਵਾਜ਼ ਉਹਨਾਂ ਤੱਕ ਪਹੁੰਚਦੀ ਹੈ, ਉਹ ਜ਼ਰੂਰ ਆਵਾਜ਼ ਦੇਣਗੇ।
ਅੱਛਾ, ਲੜਾਈ ਝਗੜਾ ਕਰਕੇ ਜਾਂ ਝੂਠ ਸੁਣ ਕੇ 2027 ਚ ਵਾਕਈ ਪੰਜਾਬੀ ਸਰਕਾਰ ਬਣਾ ਦੇਣਗੇ ਇਹਨਾਂ ਦੀ ਜੀ?
ਇਹਨਾਂ ਦੇ ਦਿਮਾਗ 'ਚ ਇਹ ਗੱਲ ਹੋਏਗੀ ਕਿ ਅਸੀਂ ਧੱਕਾ ਕਰਕੇ, ਅਸੀਂ ਲੜਾਈ ਕਰਕੇ, ਅਸੀਂ ਝਗੜਾ ਕਰਕੇ, ਅਸੀਂ ਚਿੱਟਾ ਵੇਚ ਕੇ, ਅਸੀਂ ਸਾਰਾ ਕੁਝ ਕਰਕੇ ਵੀ ਪੰਜਾਬ ਦੇ ਵਿੱਚ ਅਸੀਂ ਸਰਕਾਰ ਬਣਾ ਦਾਂਗੇ। ਮੈਂ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਦੱਸੋ ਵੀ ਇਹ ਗੱਲ ਠੀਕ ਹੈ ਕਿ ਗਲਤ ਹੈ। ਮੈਂ ਮੀਡੀਆ ਰਾਹੀਂ ਚੈਨਲ ਲਈ ਪੁੱਛਣਾ ਵੀ ਇਹ ਗੱਲ ਗਲਤ ਕਹੀ ਕਿ ਠੀਕ? ਪੰਜਾਬ ਨਾਲ ਹਮੇਸ਼ਾ ਹੀ ਬਦਮਾਸ਼ੀ, ਗੁੰਡਾਗਰਦੀ, ਹਰ ਚੀਜ਼। ਅਸੀਂ ਪੰਜਾਬ ਵਾਸੀ ਇਹ ਨਹੀਂ ਚੱਲਣ ਦਿਆਂਗੇ, ਡਟ ਕੇ ਵਿਰੋਧ ਕਰਾਂਗੇ, ਬਿਲਕੁਲ ਇਹ ਸਰਕਾਰ ਨਹੀਂ ਬਣਨ ਦਿਆਂਗੇ। ਯਾਰ ਇਹੋ ਜਿਹੀ ਗੱਲ ਬਾਹਰੋਂ ਆ ਕੇ ਬੰਦਾ ਕਹਿ ਰਿਹਾ ਗੱਲ, ਤੇ ਪੰਜਾਬ ਵਾਲੇ ਕਿੱਥੇ ਗਏ ਨੇ? ਪੰਜਾਬ ਵਾਲੇ ਜੀਂਦੇ ਜਾਗਦੇ ਨੇ, ਡਟ ਕੇ ਵਿਰੋਧ ਕਰਾਂਗੇ ਔਰ ਕੀਤਾ ਕਰਾਂਗੇ ਵੀ ਡਟ ਕੇ। ਹੁਣ
ਅੱਛਾ, ਉਹਨਾਂ ਬੀਬੀਆਂ ਬਾਰੇ ਕੀ ਖਿਆਲ ਹੈ, ਉਹਨਾਂ ਔਰਤਾਂ ਬਾਰੇ ਕੀ ਸੋਚਦੇ ਹੋ ਜਿਨ੍ਹਾਂ ਨੇ ਇਹ ਗੱਲ ਸੁਣ ਕੇ, ਜਿਹੜੀ ਗੱਲ ਮਨੀਸ਼ ਸਿਸੋਦੀਆ ਨੇ ਸਟੇਜ ਤੋਂ ਕਹੀ ਵੀ ਭਾਵੇਂ ਸਾਨੂੰ ਲੜਾਈ ਝਗੜਾ ਕਰਨਾ ਪਵੇ, ਭਾਵੇਂ ਝੂਠ ਬੋਲਣਾ ਪਵੇ, ਫਿਰ ਵੀ ਅਸੀਂ 2027 ਚ ਸਰਕਾਰ ਬਣਾਵਾਂਗੇ, ਇਹ ਗੱਲ ਸੁਣ ਕੇ ਜਿਹੜੀਆਂ ਬੀਬੀਆਂ ਨੇ ਤਾੜੀਆਂ ਮਾਰੀਆਂ, ਉਹਨਾਂ ਬੀਬੀਆਂ ਬਾਰੇ ਕੀ ਖਿਆਲ ਹੈ ਜੀ?
ਇਹ ਇਹਨਾਂ ਦਾ ਪਹਿਲਾਂ ਵੈਲ ਪਲਾਨਡ ਪ੍ਰੋਗਰਾਮ ਸੀ। ਇਹ ਜਿਹੜੀ ਮੀਟਿੰਗ ਜਿੰਨੀ ਕੁ ਰੱਖੀ ਤੁਸੀਂ ਦੇਖੋ, ਸਾਰੇ ਇਹਨਾਂ ਦੇ ਬੰਦੇ, ਕੋਈ ਬਾਹਰਲਾ ਬੰਦਾ ਨਹੀਂ ਸੀ। ਜਿੱਦਾਂ ਆਪਾਂ ਕਹਿ ਦਈਏ 150 ਬੰਦਾ ਮੀਟਿੰਗ 'ਚ ਵਾੜਿਆ ਆਪਣਾ ਬੰਦਾ, ਉਹੀ ਹੀ ਹੋਣਗੇ। ਕਿਸੇ ਨੇ ਇੱਕ ਨੇ ਵੀ ਵਿਰੋਧ ਨਹੀਂ ਕੀਤਾ। ਉਹ ਸਾਰੇ ਇਹਨਾਂ ਦੇ ਪਾਰਟੀ ਦੇ ਹੀ ਨੁਮਾਇੰਦੇ ਸੀ, ਉਹੋ ਹੀ ਬੈਠੇ ਸੀ। ਕੋਈ ਅੱਗੇ ਤਾਂ ਭਗਵੰਤ ਮਾਨ ਤੇ ਉਹ ਚਾਰ ਕੁ ਜਣੇ ਬੈਠੇ ਅੱਗੇ, ਬਾਕੀ ਤੇ ਪਿੱਛੇ ਬੀਬੀਆਂ ਹੀ ਸੀ। ਤੇ ਬੀਬੀਆਂ ਬੋਲਣਗੇ ਤਾਂ ਜੇ ਉਹਨਾਂ ਨੂੰ ਕਿਹਾ, ਪਹਿਲਾਂ ਦੱਸਿਆ ਵੀ ਤੁਸੀਂ ਇਹਦੇ ਬਾਰੇ ਬੋਲਣਾ ਨਹੀਂ, ਮੈਂ ਆਹ ਬੋਲਣਾ। ਇਹ ਪਹਿਲਾਂ ਪਲਾਨਡ ਪ੍ਰੋਗਰਾਮ ਸੀ ਜੋ ਬੋਲਿਆ। ਪੰਜਾਬ ਸਾਡੇ ਨੂੰ ਡਰਾਉਣ ਦੀ ਧਮਕੀ ਦਿੱਤੀ ਗਈ ਹੈ ਵੀ ਪੰਜਾਬ ਵਾਸੀਓ ਡਰ ਜਾਓ, ਤੁਸੀਂ ਇਹਨਾਂ ਦੇ ਵਿਰੋਧ ਨਾ ਕੋਈ ਬੋਲਿਓ, ਨਹੀਂ ਤੇ ਅਸੀਂ ਇਹ ਤੁਹਾਨੂੰ ਆਹ ਕੰਮ ਕਰਾਂਗੇ।
ਤਾੜੀਆਂ ਮਾਰਨ ਵਾਲਿਆਂ ਦੇ ਜ਼ਮੀਰ ਮਰੀ ਹੈ ਜੀ।
ਉਹਨਾਂ ਦੀ ਜ਼ਮੀਰ ਮਰੀ ਕਰਕੇ ਉਹਨਾਂ ਨੇ ਤਾੜੀਆਂ ਮਾਰੀਆਂ। ਉਹਨਾਂ ਨੂੰ ਪਹਿਲਾਂ ਹੀ ਡਰਾ ਧਮਕਾ ਕੇ ਗੱਲ ਕਰਕੇ ਅੰਦਰ ਵਾੜਿਆ ਸੀ ਕਿ ਤੁਸੀਂ ਵਿਰੋਧ ਕਰਨਾ ਨਹੀਂ, ਜੋ ਮੈਂ ਬੋਲਿਆ ਉਹ ਤੁਸੀਂ ਹਾਂ 'ਚ ਹਾਂ ਮਿਲਾਉਣੀ। ਤੇ ਉਹਨਾਂ ਨੇ ਉਹ ਤਾੜੀਆਂ ਮਾਰੀਆਂ, ਜਿਹੜੀ ਕਿ ਬੜੀ ਸ਼ਰਮ ਦੀ ਗੱਲ ਹੈ ਪੰਜਾਬ ਵਾਸੀਆਂ ਵਾਸਤੇ, ਬਹੁਤ ਮਾੜੀ ਗੱਲ ਹੋਈ। ਔਰ ਪੰਜਾਬ ਦੇ ਸਾਰੇ ਹੀ ਜਿੰਨੇ ਵੀ ਪੰਜਾਬ ਵਾਸੀ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਇਸ ਚੀਜ਼ ਦਾ, ਡਟ ਕੇ ਵਿਰੋਧ ਕਰੋ। ਪੰਜਾਬ ਦੇ ਵਿੱਚ ਜਦੋਂ ਵੀ ਕਿਤੇ ਐਨਕਾਊਂਟਰ ਹੁੰਦਾ, ਉਹ ਸਾਰੇ ਇਕੱਠੇ ਹੋਈਏ, ਪੰਜਾਬ ਤਾਂ ਬਚ ਸਕਦਾ। ਜਿੱਥੇ ਪੰਜਾਬ ਦੇ ਵਿੱਚ ਚਿੱਟਾ ਵਿਕਦਾ, ਉਹਨਾਂ ਨੂੰ ਤੇ ਫੜਨ ਵਾਸਤੇ ਅਸੀਂ ਨਾਲ ਆ, ਪਰ ਨਜਾਇਜ਼ ਨਾ ਲੋਕਾਂ ਨਾਲ ਕੀਤੀ ਜਾਵੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਨਾਲ ਨਜਾਇਜ਼ ਹੁੰਦੀ ਹੈ, ਆਪਾਂ ਇੱਕ ਮੰਚ ਤੇ ਇਕੱਠੇ ਹੋਈਏ ਤਾਂ ਹੀ ਹੋਣਾ। ਜਿੰਨੀਆਂ ਪਾਰਟੀਆਂ 'ਚ ਅਕਾਲੀਆਂ ਦੀਆਂ ਚਾਹੇ 2 ਜਾਂ 3 ਜਾਂ 4 ਪਾਰਟੀਆਂ ਭਾਵੇਂ ਬਣ ਗਈਆਂ, ਕੋਈ ਗੱਲ ਨਹੀਂ। ਉਹ ਹੁਣ ਘਰੇਲੂ ਲੜਾਈ ਆਪਾਂ ਕਹਿ ਦਈਏ, ਇੱਕ ਘਰ ਦੀ ਲੜਾਈ ਹੈ। ਦੋ ਬੱਚੇ ਕਿਤੇ ਹੋ ਜਾਂਦੇ, ਦੋ ਕਿਤੇ ਹੋ ਜਾਂਦੇ, ਦੋ ਕਿਤੇ ਹੋ ਜਾਂਦੇ, ਕੋਈ ਗੱਲ ਨਹੀਂ। ਪਰ ਜਦੋਂ ਇਹੋ ਜਿਹੀ ਪ੍ਰੋਬਲਮ ਪੰਜਾਬ ਦੇ ਵਿੱਚ ਖੜੀ ਹੁੰਦੀ ਹੈ, ਉਸ ਟਾਈਮ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਉਸ ਟਾਈਮ ਸਾਰੀਆਂ ਜਿੰਨੇ ਵੀ ਜਰਨੈਲ ਬਣੇ ਨਾ ਇਹਨਾਂ ਪਾਰਟੀਆਂ ਦੇ, ਸਾਰੇ ਇੱਕ ਜਗ੍ਹਾ ਇਕੱਠੇ ਹੋਵੋ ਤੇ ਝੰਡਾ ਉੱਥੇ ਚੁੱਕਿਆ ਜਾਵੇ। ਜੇ ਤਾਂ ਗੱਲ ਹੋਣੀ ਹੈ, ਤਾਂ ਬਚਾਅ ਹੋਣਾ ਪੰਜਾਬ ਦਾ, ਨਹੀਂ ਤੇ ਜਿਹੜਾ ਮਰਜ਼ੀ ਉੱਠ ਕੇ ਪੰਜਾਬ ਦੇ ਵਿਰੁੱਧ ਆ ਕੇ ਖੜਾ ਹੋ ਜਾਂਦਾ।
ਅਮਨ ਅਰੋੜਾ ਸਾਹਿਬ ਬਿਆਨ ਦਿੰਦੇ ਨੇ, ਕਹਿੰਦੇ 2027 'ਚ ਤਾਂ ਅਸੀਂ ਇਕੱਲੇ ਮਾਲਵੇ ਤੋਂ ਸਰਕਾਰ ਬਣਾ ਲੈਣੀ ਹੈ ਜੀ। ਉਹ ਕਹਿੰਦੇ ਸਾਡਾ ਇੰਨਾ ਵਧੀਆ ਅਸੀਂ ਕੰਮ ਕੀਤਾ, ਮਾਲਵੇ ਤੋਂ ਸਾਡੀ ਸਰਕਾਰ ਬਣ ਰਹੀ ਹੈ ਜੀ।
ਮੈਂ ਅਰੋੜੇ ਨੂੰ ਪੁੱਛਦਾ ਇਹ ਗੱਲ, ਤੂੰ ਮਾਲਵੇ ਦੀ ਗੱਲ ਕਰਦਾ, ਮੈਂ ਕਹਿੰਦਾ ਤੂੰ ਸਾਰੇ ਪੰਜਾਬ ਲੈ ਲੈ, ਸਾਰੇ ਪੰਜਾਬ ਦੇ ਵਿੱਚ ਤੂੰ ਸਰਕਾਰ ਬਣਾ ਕੇ ਦੇ, ਸਵਾਦ ਤੇ ਤਾਂ ਹੈ। ਮੈਂ ਪੰਜਾਬ ਛੱਡ ਜੂੰ, ਮੈਂ ਜਲੰਧਰ ਛੱਡ ਜੂੰ, ਮੈਂ ਪੰਜਾਬ ਹੀ ਛੱਡ ਜੂੰ ਜੇ ਤੁਹਾਡੀ ਸਰਕਾਰ ਤੁਸੀਂ ਐਤਕੀ ਬਣਾ ਜਾਓ। ਮਾਲਵਾ ਤੇ ਬੜੀ ਦੂਰ ਦੀ ਗੱਲ ਆ, ਦੁਆਬਾ ਮਾਝਾ ਵੀ ਨਾਲ ਲਾ ਲਓ, ਜੇ ਸਰਕਾਰ ਬਣ ਜਾਓ ਮੈਂ ਪੰਜਾਬ ਛੱਡ ਕੇ ਚਲੇ ਜਾਊਂਗਾ, ਚਾਹੇ ਬਾਹਰ ਕਿਸੇ ਵੀ ਸਟੇਟ ਜਾ ਕੇ ਬਹਿ ਜਾਊਂ, ਦੁਬਾਰਾ ਮੈਂ ਕਿਤੇ ਮੂੰਹ ਨਹੀਂ ਦਿਖਾਊਂਗਾ ਕਿਸੇ ਨੂੰ, ਪਰ ਜੇ ਸਰਕਾਰ ਤੁਸੀਂ ਬਣਾ ਜਾਓ।
ਜੇ ਵਾਕਿਆ ਹੀ 2027 'ਚ ਸਰਕਾਰ ਬਣ ਗਈ, ਤੁਸੀਂ ਪੰਜਾਬ ਛੱਡੋਗੇ ਜੀ?
ਮੈਂ ਬਿਲਕੁਲ ਛੱਡ ਕੇ ਜਾਊਂ, ਸਾਰਾ ਕੁਝ ਬਣਿਆ ਬਣਾਇਆ ਸਾਰਾ ਕੁਝ ਇਦਾਂ ਹੀ ਛੱਡ ਜਾਊਂਗਾ।
ਪੱਕੀ ਗੱਲ ਹੈ?
ਪੰਜਾਬ 'ਚ ਮੈਂ ਕਿਸੇ ਨੂੰ ਦਿਖਾਈ ਨਹੀਂ ਦਿਆਂਗਾ। ਹੋਰ ਦੱਸੋ, ਮੈਂ ਸੱਚ ਕਹਿਣਾ, ਬਿਲਕੁਲ ਅਸਲੀਅਤ ਕਹਿਣਾ, ਇਹ ਮੇਰੇ ਦਿਲ ਦੀ ਆਵਾਜ਼ ਹੈ। ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਮੇਰੀਆਂ ਅੱਖਾਂ ਭਰ ਆਈਆਂ ਵੀ ਇਹ ਸੁਣ ਕੇ, ਯਾਰ ਸਾਡੇ ਪੰਜਾਬ ਨਾਲ ਯਾਰ ਇੰਨਾ ਕੁਝ ਹੋ ਰਿਹਾ, ਇੰਨਾ ਮਾੜਾ ਹੋ ਰਿਹਾ ਯਾਰ, ਕਿਉਂ ਹੋ ਰਿਹਾ ਯਾਰ? ਅਸੀਂ ਪੰਜਾਬੀ ਮਿਹਨਤ ਕਰਕੇ ਖਾਣ ਵਾਲੀ ਕੌਮ। ਪੰਜਾਬੀ ਅੱਜ ਜੋ ਪੰਜਾਬ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਜੋ ਮਿਹਨਤ ਪੰਜਾਬ ਕਰਦਾ, ਕੋਈ ਵੀ ਕੰਮ ਬਾਹਰਲੇ ਮੁਲਕਾਂ 'ਚ, ਬਾਹਰਲੀਆਂ ਸਟੇਟਾਂ ਜਿੱਥੇ ਵੀ ਜਾਂਦੇ ਨੇ, ਆਪਣੇ ਝੰਡੇ ਲਹਿਰਾ ਰਹੇ ਪੰਜਾਬ ਵਾਲੇ, ਸਾਰੀ ਮਿਹਨਤ ਕਰ ਰਹੇ। ਤੇ ਯਾਰ ਇਹ ਇਹੋ ਜਿਹੀਆਂ ਧਮਕੀਆਂ ਦੇਣ ਪੰਜਾਬ ਨੂੰ, ਯਾਰ ਮਰ ਜਾਣਾ ਚਾਹੀਦਾ ਸਾਨੂੰ ਡੁੱਬ ਕੇ ਪੰਜਾਬ ਵਾਲਿਆਂ ਨੂੰ। ਯਾਰ ਇਹਦਾ ਕੋਈ ਜਵਾਬ ਵਿਰੋਧ ਨਹੀਂ, ਡਟ ਕੇ ਵਿਰੋਧ ਕਰਾਂਗੇ। ਇਹ ਸਮਝ ਲਓ ਵੀ ਕੱਲ੍ਹ ਦਾ ਵਿਰੋਧ ਸ਼ੁਰੂ ਹੋਏਗਾ।
ਤੇ ਪੂਰਾ ਵਿਰੋਧ ਕਰਾਂਗੇ, ਚਾਹੇ ਜੋ ਵੀ ਕਰਨਾ ਪਿਆ, ਪੰਜਾਬ ਵਾਸੀ ਸਾਰੇ ਅਸੀਂ ਡਟ ਕੇ ਕਰਾਂਗੇ, ਨਾਲ ਖੜੇ ਹੋਵਾਂਗੇ ਪੰਜਾਬੀਆਂ ਦੇ।
ਇਹੋ ਜਿਹੀ ਬੋਲਬਾਣੀ ਸਟੇਜ ਤੋਂ ਕਿ ਸਾਨੂੰ ਭਾਵੇਂ ਲੜਾਈ ਝਗੜਾ ਕਰਨਾ ਪਵੇ, ਚਾਹੇ ਝੂਠ ਬੋਲਣਾ ਪਵੇ, ਕੀ ਇਹ ਗੁੰਡਾਗਰਦੀ ਹੈ ਜੀ?
ਪੂਰੀ ਪੱਕੀ ਗੁੰਡਾਗਰਦੀ ਇਸ ਕਰਕੇ ਹੈ ਕਿ ਪੰਜਾਬ ਦੇ ਵਿੱਚ ਪੰਜਾਬ ਦੀ ਸਰਕਾਰ ਕਹਿੰਦੇ ਸਾਡੀ ਹੈ, ਪੁਲਿਸ ਸਾਡੇ ਕੋਲ ਹੈ, ਕਿਉਂਕਿ ਪੰਜਾਬ ਦੇ ਵਿੱਚ ਪੁਲਿਸ ਤੇ ਸਰਕਾਰ, ਜਿਹੜੀ ਸਰਕਾਰ ਉਹਦੀ ਪੁਲਿਸ ਹੈ, ਇਹ ਤਾਂ ਗੱਲ ਹੈਗੀ ਹੈ। ਇਹੋ ਕਰਨਗੇ, ਚੁੱਕ ਕੇ ਅੰਦਰ ਦੇ ਦੇਣਗੇ। ਕਿੰਨਿਆਂ ਨੂੰ ਅੰਦਰ ਦੇ ਦੋਗੇ? ਦਿੱਤੇ, ਅੱਗੇ ਵੀ ਦਿੱਤੇ ਅੰਦਰ। ਆ ਤੁਸੀਂ ਦੇਖੋ, ਰਾਤੋਂ ਰਾਤ ਚੁਕਾਇਆ, ਧਰਨਾ ਚੁਕਾਇਆ। ਉਹ ਇੱਕ ਇੱਥੋਂ ਡੀਆਈਜੀ ਹੁੰਦਾ ਸੀ ਸਿੱਧੂ, ਜਿਹੜਾ ਰਿਟਾਇਰ ਹੋ ਗਿਆ, ਉਹ ਚੁੱਕ ਕੇ ਟਰਾਲੀਆਂ ਮੁੜ ਕੇ ਇਹਨਾਂ ਮੰਤਰੀਆਂ ਦੇ ਘਰਾਂ ਚੋਂ ਨਿਕਲਦੀਆਂ। ਇਹ ਇੰਨਾ ਇੰਨਾ ਤੇ ਮਾੜੀਆਂ ਹਰਕਤਾਂ ਕਰਦੇ ਪਏ ਨੇ। ਇਹ ਤੋਂ ਵੱਧ ਕੀ ਅਸੀਂ ਪੰਜਾਬ 'ਚ ਭਾਲਣੇ ਇਹਨਾਂ ਸਰਕਾਰਾਂ ਕੋਲ? ਦੋ ਟਰਾਲੀਆਂ ਚੋਰੀਆਂ ਕਰਕੇ ਲੈ ਗਏ, ਉਹ ਗਰੀਬ ਕਿਸਾਨਾਂ ਨੇ ਵਿਚਾਰਿਆਂ ਨੇ ਟਰਾਲੀਆਂ ਬਣਾਈਆਂ ਯਾਰ। ਉਹ ਧਰਨਾ ਦਿੱਤਾ ਤੇ ਉਹਨੇ ਆਪਣੇ ਇਸੇ ਕਰਕੇ ਦਿੱਤਾ, ਪੰਜਾਬ ਨੂੰ ਇਨਸਾਫ ਚਾਹੀਦਾ। ਅਸੀਂ ਪੰਜਾਬ ਇਨਸਾਫ ਮੰਗਦੇ ਹਾਂ ਤੇ ਪੰਜਾਬ ਦੇ ਵਿੱਚ ਜੋ ਚੀਜ਼ਾਂ ਦੀ ਜ਼ਰੂਰਤ ਅਸੀਂ ਉਹੀ ਮੰਗਦੇ ਹਾਂ। ਕੋਈ ਬੰਦਾ ਘਰੇਲੂ ਚੀਜ਼ ਨਹੀਂ ਮੰਗਦਾ ਵੀ ਮੇਰੇ ਇਕੱਲੇ ਦੀ ਇਹ ਕੰਮ ਕੀਤਾ ਜਾਵੇ। ਹਰ ਬੰਦਾ ਇਹੋ ਹੀ ਮੰਗਦਾ ਹੈ ਕਿ ਪੰਜਾਬ ਸਾਡੇ ਨੂੰ ਆਹ ਚੀਜ਼ ਦੀ ਕਮੀ ਹੈ, ਉਹ ਦਿੱਤੀ ਜਾਏ। ਪੰਜਾਬ ਨੂੰ ਰੁਜ਼ਗਾਰ ਦੀ ਕਮੀ ਹੈ, ਪੰਜਾਬ ਨੂੰ ਰੁਜ਼ਗਾਰ ਦਿੱਤਾ। ਯਾਰ, ਤੁਸੀਂ ਬਾਹਰਲੀਆਂ ਸਟੇਟਾਂ ਵਾਲੇ ਚੀਫ ਜਸਟਿਸ ਤੇ ਤੁਸੀਂ ਬਾਹਰਲਾ ਲਿਆ ਕੇ ਬਿਠਾ, ਆਪਣਾ ਜਿਹੜਾ ਚੀਫ ਸੈਕਟਰੀ ਹੈ ਬਾਹਰਲੀ ਸਟੇਟ ਦਾ ਬਿਠਾਤਾ ਲਿਆ ਕੇ ਤੁਸੀਂ, ਹੋਮ ਸੈਕਟਰੀ ਬਾਹਰਲੀਆਂ ਸਟੇਟਾਂ ਦੇ ਤੁਸੀਂ ਲਿਆ ਕੇ ਬਿਠਾ, ਪੰਜਾਬ ਦੀ ਕਿਹਨੇ ਸੁਣਨੀ? ਰੌਲਾ ਪਾਈ ਜਾਣਗੇ, ਮੇਰੇ ਵਰਗੇ ਹੋਰ ਚਾਰ ਪਾਈ ਜਾਣਗੇ, ਸੁਣਨੀ ਤਾਂ ਕਿਸੇ ਹੈਗੀ ਨਹੀਂ। ਉਹ ਇਹੋ ਸੁਣ ਕੇ, ਸਾਡੀ ਵੀ ਸੁਣ ਕੇ ਬਾਅਦ ਕਹਿੰਦੇ ਯਾਰ ਬੋਲਦਾ ਬੋਲੀ ਜਾਣ ਦੋ। ਪਰ ਇਹ ਬੋਲ ਜਿਹੜੇ ਨੇ ਲੋਕਾਂ ਤੱਕ ਆਵਾਜ਼ ਪਹੁੰਚਦੀ ਹੈ। ਮੈਂ ਸ਼ੁਕਰੀਆ ਕਰਦਾ ਤੁਹਾਡੇ ਪ੍ਰੈਸ ਮੀਡੀਆ ਦਾ, ਜੋ ਕਿ ਸਾਡੀਆਂ ਆਵਾਜ਼ਾਂ ਤੁਸੀਂ ਪਹੁੰਚਾਉਂਦੇ ਹੋ, ਕਿਉਂਕਿ ਤੁਸੀਂ ਵੀ ਪੰਜਾਬੀ ਹੋ ਸਾਡੇ, ਤੁਹਾਡੇ ਵੀ ਦਿਲ 'ਚ ਦਰਦ ਹੈ ਪੰਜਾਬ ਦਾ। ਇਹ ਆਵਾਜ਼ ਸਾਡੀ ਸਾਰੇ ਪੰਜਾਬੀਆਂ ਨੂੰ, ਬਾਹਰਲੇ ਮੁਲਕਾਂ 'ਚ ਬੈਠੇ ਪੰਜਾਬੀਆਂ ਤੱਕ ਸਾਡੀ ਆਵਾਜ਼ ਪਹੁੰਚਦੀ ਹੈ। ਮੈਂ ਬਾਹਰਲੇ ਮੁਲਕਾਂ 'ਚ ਬੈਠੇ ਪੰਜਾਬੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਵੀ ਜਿੰਨੇ ਪਿੱਛੇ ਘਰਾਂ 'ਚ ਚਾਹੇ ਨੌਕਰ ਛੱਡੇ ਨੇ, ਚਾਹੇ ਬਾਹਰਲੀਆਂ ਸਟੇਟਾਂ ਵਾਲੇ ਆ ਕੇ ਵਿਚਾਰੇ ਕੰਮ ਕਰਦੇ, ਘਰ ਸੰਭਾਲੇ, ਉਹਨਾਂ ਨੂੰ ਵੀ ਇਹ ਫੋਨ ਕਰਕੇ ਜਾਂ ਜਿੱਦਾਂ ਮਰਜ਼ੀ ਹਦਾਇਤ ਕਰੋ ਕਿ ਆਪਾਂ ਡਟ ਕੇ ਵਿਰੋਧ ਕਰੀਏ, ਪੰਜਾਬ ਸਾਡਾ ਬਚ ਜਾਏਗਾ। ਪੰਜਾਬ ਨੂੰ ਅਸੀਂ ਇਕੱਠਾ ਕਰ ਲਈਏ, ਪੰਜਾਬ ਦੀ ਵਾਗਡੋਰ ਆਪਾਂ ਪੰਜਾਬੀਆਂ ਦੇ ਹੱਥ 'ਚ ਦਈਏ, ਜਿਹੜਾ ਕਿ ਪੰਜਾਬ ਦੇ ਵਿੱਚ ਕਮਾਂਡ ਕਰਨ ਵਾਲਾ ਪੰਜਾਬੀ ਹੋਵੇ ਸਾਡਾ। ਸੋਚਿਆ ਤਾਂ ਅਸੀਂ ਇਹਨੂੰ ਵੀ ਸੀ ਵੀ ਇਹ ਪੰਜਾਬ ਦਾ ਹੀ ਹੈ, ਪੰਜਾਬ ਦੀ ਕਮਾਂਡ ਕਰੇਗਾ। ਬੜਾ ਡਰਾਮਾ ਕੀਤਾ ਵੱਡਾ ਜੀ ਸਹੁੰ ਚੁੱਕਣ ਵਾਸਤੇ, ਮੈਂ ਜੀ ਭਗਤ ਸਿੰਘ ਉੱਥੇ ਪਿੰਡ ਜਾਵਾਂਗਾ ਜੀ, ਉੱਥੇ ਸਹੁੰ ਚੁੱਕਣੀ ਹੈ। ਕੀ ਉਹਨਾਂ ਡਰਾਮਿਆਂ ਦਾ ਰਿਜ਼ਲਟ? ਅੱਜ ਦੁਨੀਆ ਸੜਕਾਂ ਤੇ ਤੁਰੀ ਫਿਰਦੀ, ਕਿਸੇ ਦੀ ਕੋਈ ਸੁਣਵਾਈ ਨਹੀਂ, ਕੋਈ ਮਿਲਣਾ ਨਹੀਂ ਕਿਸੇ ਨੂੰ, ਕੁਛ ਨਹੀਂ। ਤੇ ਕੀ ਪੰਜਾਬ ਨੂੰ ਮਿਲੇਗਾ? ਕੱਖ ਨਹੀਂ ਮਿਲਣਾ ਪੰਜਾਬ ਨੂੰ ਇਹਨੇ। ਕੋਈ ਨਹੀਂ, ਪੰਜਾਬ ਦਾ ਟਾਈਮ ਲੰਘ ਗਿਆ, 3.5 ਸਾਲ ਲੰਘ ਗਏ, ਕੋਈ 2-4 ਮਹੀਨੇ ਉੱਤੇ ਹੀ ਹੋਣਗੇ, ਕੋਈ ਟਾਈਮ ਲੰਘ ਗਿਆ, ਕੋਈ ਵੀ ਇਹੋ ਜਿਹੀ ਪੰਜਾਬ ਨੂੰ ਸਜ਼ਾ ਮਿਲੀ ਹੈ। ਪੰਜਾਬ ਵਾਸੀਓ, ਹੱਥ ਜੋੜ ਕੇ ਬੇਨਤੀ ਹੈ, ਤੁਹਾਨੂੰ ਸਜ਼ਾ ਮਿਲੀ ਹੈ, ਭਗਵੰਤ ਮਾਨ ਨੇ ਸਜ਼ਾ ਦਿੱਤੀ, ਸਜ਼ਾ ਕੱਟ ਲਓ, ਬਸ ਇਹੋ ਗੱਲ ਕਹਾਂਗੇ।
ਮਨੀਸ਼ ਸਿਸੋਦੀਆ ਨੂੰ ਕੀ ਕਹਿਣਾ ਚਾਹੋਗੇ, ਜਿਨ੍ਹਾਂ ਨੇ ਪੰਜਾਬ ਨੂੰ ਲੈ ਕੇ ਬਿਆਨ ਦਿੱਤਾ ਜੀ?
ਮਨੀਸ਼ ਸਿਸੋਦੀਆ ਨੂੰ ਮੇਰੇ ਕੋਲ ਹੁਣ ਇਹ ਤੋਂ ਮਾੜੇ ਲਫ਼ਜ਼ ਕੀ ਕਹਾਂ ਵੀ ਜੋ ਪੰਜਾਬ ਵਾਸਤੇ ਉਹਨੇ ਕਿਹਾ ਬਹੁਤ ਹੀ ਨਿਹਾਇਤ ਔਰ ਮਾੜਾ ਲਫ਼ਜ਼ ਕਿਹਾ। ਪੰਜਾਬ ਵਾਸੀਓ, ਜਿੱਥੇ ਵੀ ਕਿਤੇ ਸਟੇਜ ਤੇ ਲੱਗਦੀ ਆ ਦੀ ਆਉਂਦਾ, ਜਿੱਦਾਂ ਅੱਗੇ ਇੱਕ ਪਿੱਛੇ ਪਤਾ ਨਹੀਂ ਕਿੱਥੇ ਸਟੇਜ ਹੋਈ ਸੀ, ਬੋਲਣ ਵਾਲੇ ਰਹਿ ਗਏ, ਕੁਰਸੀਆਂ ਖਾਲੀ ਰਹਿ ਗਈਆਂ, ਕੁਰਸੀਆਂ ਲੋਕੀ ਛੱਡ ਕੇ ਚਲੇ ਗਏ ਸੀ। ਪਹਿਲੀ ਗੱਲ ਤੇ ਹੁਣ ਇਹਨੇ ਮੇਰੇ ਹਿਸਾਬ ਨਾਲ ਇਹਨੇ ਕਿਸੇ ਜਾਣਾ ਹੀ ਨਹੀਂਗਾ ਜਗ੍ਹਾ ਤੇ। ਜੇ ਜਾਏਗਾ ਤੇ ਪੰਜਾਬ ਵਾਸੀਓ, ਜੇ ਤੁਸੀਂ ਇਹਨੂੰ ਸੰਬੋਧਨ ਕਰੋਗੇ, ਤੁਹਾਡੇ ਵਾਸਤੇ ਸਭ ਤੋਂ ਵੱਡੀ ਸ਼ਰਮਨਾਕ ਗੱਲ ਹੋਏਗੀ। ਜਿੱਥੇ ਇਹ ਬੰਦਾ ਪਹੁੰਚੇਗਾ, ਤੁਸੀਂ ਕਿਸੇ ਨੇ ਨਹੀਂ ਉੱਥੇ ਜਾਣਾ, ਪਤਾ ਲੱਗ ਜਾਏਗਾ ਵੀ ਹਾਂ, ਪੰਜਾਬ ਨੇ ਵਾਕਿਆ ਇਸ ਚੀਜ਼ ਦਾ ਵਿਰੋਧ ਕੀਤਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਭੁਪਿੰਦਰ ਸਿੰਘ, ਤਾਂ ਜਿਨ੍ਹਾਂ ਨੇ ਮਨੀਸ਼ ਸਿਸੋਦੀਆ ਦੇ ਦਿੱਤੇ ਗਏ ਬਿਆਨ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ। ਇਸ ਪੂਰੀ ਗੱਲਬਾਤ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।